ਬੱਸੀ ਪਠਾਣਾ ਦੇ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅੱਜ ਸਰਕਾਰ ਵੱਲੋਂ ਸਾਢੇ ਨੌ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਦਾ ਬਲੈਕ ਆਊਟ ਦਾ ਸਮਾਂ ਦਿੱਤਾ ਗਿਆ ਹੈ। ਇਸ ਸਮੇਂ ਦੌਰਾਨ ਘਰਾਂ ਦੀਆਂ, ਦੁਕਾਨਾਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ ਅਤੇ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਜਾਵੇ।
ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲਾਓ। ਜੇਕਰ ਕੋਈ ਅਫਵਾਹ ਸਾਹਮਣੇ ਆਈ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ। ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਉਡਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਔਰ ਇਹਦੀ ਪਾਲਣਾ ਕਰਨੀ ਚਾਹੀਦੀ। ਕੱਲ੍ਹ ਦੇ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਰ- ਬੀਤੀ ਰਾਤ ਇਲਾਕੇ ਵਿੱਚ ਤੇ ਪੂਰੇ ਪੂਰੇ ਜ਼ਿਲ੍ਹੇ ਵਿੱਚ ਸਾਢੇ ਨੌ ਵਜੇ ਰਾਤ ਤੋਂ ਸਾਢੇ ਗਿਆਰਾਂ ਵਜੇ ਤੱਕ ਬਲੈਕ ਆਊਟ ਪੂਰੀ ਤਰ੍ਹਾਂ ਕਰਵਾਇਆ ਗਿਆ ਸੀ ਤੇ ਲੋਕਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ।
ਸਰ, ਜੇਕਰ ਕੋਈ ਅਫਵਾਹ ਫੈਲਾਉਂਦਾ, ਉਹਦੇ ਲਈ ਕੀ ਕਰ ਰਹੀ ਹੈ police?
ਹਾਂਜੀ, ਅਜੇ ਤੱਕ ਇਹਦੇ ਬਾਰੇ ਕੋਈ ਅਫਵਾਹ ਸਾਡੇ ਸਾਹਮਣੇ ਨਹੀਂ ਆਈ ਹੈ। ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲਾਓ। ਜੇਕਰ ਕੋਈ ਅਫਵਾਹ ਸਾਹਮਣੇ ਆਈ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ।
ਸਰ, ਹਦਾਇਤ ਆਈ ਹੈ ਕਿ ਡਰੋਨ ਜਿਹੜੇ ਪ੍ਰਾਈਵੇਟ ਲੋਕ ਵੀ ਆ ਡਰੋਨ ਉਡਾਉਂਦੇ ਨੇ, ਉਹਨਾਂ ਬਾਰੇ ਵੀ ਕੀ ਕਹਿਣਾ?
ਹਾਂਜੀ, ਡਿਸਟ੍ਰਿਕਟ ਮੈਜਿਸਟਰੇਟ ਵੱਲੋਂ ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਉਡਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਔਰ ਇਹਦੀ ਪਾਲਣਾ ਕਰਨੀ ਚਾਹੀਦੀ।
ਪਟਾਕਿਆਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ?
ਬਿਲਕੁਲ ਜੀ, ਪਟਾਕਾ ਚਲਾਉਣ, ਵੇਚਣ, ਖਰੀਦਣ ਤੇ ਪੂਰੀ ਤਰ੍ਹਾਂ ਪਾਬੰਦੀ ਹੈ ਤੇ ਲੋਕਾਂ ਨੂੰ ਇਹਦੇ 'ਚ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਤੇ ਵੀ ਉਹਨਾਂ ਨੂੰ ਪੂਰੀਆਂ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ, ਧਿਆਨ ਰੱਖਣਾ ਚਾਹੀਦਾ ਹੈ, ਕੋਈ ਇੱਦਾਂ ਦਾ ਪਟਾਕਾ ਵਗੈਰਾ ਨਾ ਚਲਾਵੇ।
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜੀ, ਕਿਸੇ ਤਰ੍ਹਾਂ ਦੀ ਅਫਵਾਹ ਤੋਂ ਬਚਣ, ਤਾਂ ਜੇ ਕੋਈ ਅਫਵਾਹ ਵਗੈਰਾ ਸਾਹਮਣੇ ਆਉਂਦੀ ਹੈ ਤਾਂ ਪਹਿਲਾਂ ਉਸ ਚੀਜ਼ ਦੀ ਪੂਰੀ ਪੁਣਛਾਣ ਕੀਤੀ ਜਾਣੀ ਚਾਹੀਦੀ ਹੈ, ਤਾਂ ਹੀ ਅੱਗੇ ਉਹ ਗੱਲ ਅੱਗੇ ਅ, ਦੱਸੀ ਦੱਸਣੀ ਚਾਹੀਦੀ ਹੈ ਕਿਸੇ ਨੂੰ ਜੀ।
ਸਰ, ਜਿਵੇਂ ਜਮਾਖੋਰੀ ਦਾ ਆ ਰਿਹਾ ਵੀ ਜਮਾਖੋਰੀ ਦੇ ਮਾਮਲੇ ਰਾਸ਼ਨ ਵਗੈਰਾ ਤੇ, ਤਾਂ ਉਸ ਬਾਰੇ ਵੀ ਕੋਈ ਹਦਾਇਤ ਹੈਗੀ ਜੀ?
ਬਿਲਕੁਲ ਜੀ, ਇਹ ਵੀ ਹਦਾਇਤਾਂ ਨੇ ਤੇ ਬਿਨਾਂ ਮਤਲਬ ਕੋਈ ਖਾਣ ਪੀਣ ਦੀਆਂ ਚੀਜ਼ਾਂ ਜਾਂ ਹੋਰ ਜ਼ਰੂਰੀ ਸੇਵਾਵਾਂ ਦਾ ਕੋਈ ਬਿਨਾਂ ਲੋੜ ਤੋਂ ਸਟਾਕ ਨਹੀਂ ਕਰ ਸਕਦਾ ਜੀ।
ਬੱਸੀ ਪਠਾਣਾ ਦੇ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਅੱਜ ਸਰਕਾਰ ਵੱਲੋਂ ਸਾਢੇ ਨੌ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਦਾ ਬਲੈਕ ਆਊਟ ਦਾ ਸਮਾਂ ਦਿੱਤਾ ਗਿਆ ਹੈ। ਇਸ ਸਮੇਂ ਦੌਰਾਨ ਘਰਾਂ ਦੀਆਂ, ਦੁਕਾਨਾਂ ਦੀਆਂ ਲਾਈਟਾਂ ਬੰਦ ਰੱਖੀਆਂ ਜਾਣ ਅਤੇ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਸਹਿਯੋਗ ਦਿੱਤਾ ਜਾਵੇ।
ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲਾਓ। ਜੇਕਰ ਕੋਈ ਅਫਵਾਹ ਸਾਹਮਣੇ ਆਈ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ। ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਉਡਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਔਰ ਇਹਦੀ ਪਾਲਣਾ ਕਰਨੀ ਚਾਹੀਦੀ। ਕੱਲ੍ਹ ਦੇ ਹਾਲਾਤਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਰ- ਬੀਤੀ ਰਾਤ ਇਲਾਕੇ ਵਿੱਚ ਤੇ ਪੂਰੇ ਪੂਰੇ ਜ਼ਿਲ੍ਹੇ ਵਿੱਚ ਸਾਢੇ ਨੌ ਵਜੇ ਰਾਤ ਤੋਂ ਸਾਢੇ ਗਿਆਰਾਂ ਵਜੇ ਤੱਕ ਬਲੈਕ ਆਊਟ ਪੂਰੀ ਤਰ੍ਹਾਂ ਕਰਵਾਇਆ ਗਿਆ ਸੀ ਤੇ ਲੋਕਾਂ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ।
ਸਰ, ਜੇਕਰ ਕੋਈ ਅਫਵਾਹ ਫੈਲਾਉਂਦਾ, ਉਹਦੇ ਲਈ ਕੀ ਕਰ ਰਹੀ ਹੈ police?
ਹਾਂਜੀ, ਅਜੇ ਤੱਕ ਇਹਦੇ ਬਾਰੇ ਕੋਈ ਅਫਵਾਹ ਸਾਡੇ ਸਾਹਮਣੇ ਨਹੀਂ ਆਈ ਹੈ। ਫਿਰ ਵੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਦੀ ਕੋਈ ਅਫਵਾਹ ਵਗੈਰਾ ਨਾ ਫੈਲਾਓ। ਜੇਕਰ ਕੋਈ ਅਫਵਾਹ ਸਾਹਮਣੇ ਆਈ ਤਾਂ ਅਸੀਂ ਸਖਤ ਤੋਂ ਸਖਤ ਕਾਰਵਾਈ
ਸਰ, ਹਦਾਇਤ ਆਈ ਹੈ ਕਿ ਡਰੋਨ ਜਿਹੜੇ ਪ੍ਰਾਈਵੇਟ ਲੋਕ ਜਾਂ ਡਰੋਨ ਉਡਾਉਂਦੇ ਨੇ, ਉਹਨਾਂ ਬਾਰੇ ਵੀ ਕੀ ਕਹਿਣਾ?
ਹਾਂਜੀ, ਡਿਸਟ੍ਰਿਕਟ ਮੈਜਿਸਟਰੇਟ ਵੱਲੋਂ ਪ੍ਰਾਈਵੇਟ ਲੋਕਾਂ ਵੱਲੋਂ ਡਰੋਨ ਉਡਾਉਣ ਤੇ ਪੂਰੀ ਤਰ੍ਹਾਂ ਪਾਬੰਦੀ ਲਗਾਈ ਗਈ ਹੈ ਔਰ ਇਹਦੀ ਪਾਲਣਾ ਕਰਨੀ ਚਾਹੀਦੀ ਹੈ।
ਪਟਾਕਿਆਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਹੈ?
ਬਿਲਕੁਲ ਜੀ, ਪਟਾਕਾ ਚਲਾਉਣ, ਵੇਚਣ, ਖਰੀਦਣ ਤੇ ਪੂਰੀ ਤਰ੍ਹਾਂ ਪਾਬੰਦੀ ਹੈ ਤੇ ਲੋਕਾਂ ਨੂੰ ਇਹਦੇ 'ਚ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਆਪਣੇ ਬੱਚਿਆਂ ਤੇ ਵੀ ਉਹਨਾਂ ਨੂੰ ਪੂਰੀਆਂ ਹਦਾਇਤਾਂ ਜਾਰੀ ਕਰਨੀਆਂ ਚਾਹੀਦੀਆਂ ਨੇ, ਧਿਆਨ ਰੱਖਣਾ ਚਾਹੀਦਾ ਹੈ, ਕੋਈ ਇੱਦਾਂ ਦਾ ਪਟਾਕਾ ਵਗੈਰਾ ਨਾ ਚਲਾਵੇ।
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਜੀ, ਕਿਸੇ ਤਰ੍ਹਾਂ ਦੀ ਅਫਵਾਹ ਤੋਂ ਬਚਣ, ਤਾਂ ਜੇ ਕੋਈ ਅਫਵਾਹ ਵਗੈਰਾ ਸਾਹਮਣੇ ਆਉਂਦੀ ਹੈ ਤਾਂ ਪਹਿਲਾਂ ਉਸ ਚੀਜ਼ ਦੀ ਪੂਰੀ ਪੁਣਛਾਣ ਕੀਤੀ ਜਾਣੀ ਚਾਹੀਦੀ ਹੈ, ਤਾਂ ਹੀ ਅੱਗੇ ਉਹ ਗੱਲ ਅੱਗੇ ਅ, ਦੱਸੀ ਦੱਸਣੀ ਚਾਹੀਦੀ ਹੈ ਕਿਸੇ ਨੂੰ ਜੀ।
ਸਰ, ਜਿਵੇਂ ਜਮਾਖੋਰੀ ਦਾ ਆ ਰਿਹਾ ਵੀ ਜਮਾਖੋਰੀ ਦੇ ਮਾਮਲੇ ਰਾਸ਼ਨ ਵਗੈਰਾ ਦੇ, ਤਾਂ ਉਸ ਬਾਰੇ ਵੀ ਕੋਈ ਹਦਾਇਤ ਹੈਗੀ ਜੀ?
ਬਿਲਕੁਲ ਜੀ, ਇਹ ਵੀ ਹਦਾਇਤਾਂ ਨੇ ਤੇ ਬਿਨਾਂ ਮਤਲਬ ਕੋਈ ਖਾਣ ਪੀਣ ਦੀਆਂ ਚੀਜ਼ਾਂ ਜਾਂ ਹੋਰ ਜ਼ਰੂਰੀ ਸੇਵਾਵਾਂ ਦਾ ਕੋਈ ਬਿਨਾਂ ਲੋੜ ਤੋਂ ਸਟਾਕ ਨਹੀਂ ਕਰ ਸਕਦਾ ਜੀ।